ਪਾਪ ਪਾਪ ਨਹੀਂ ਦਿਖਾਈ ਦੇ ਰਿਹਾ, ਗੁਨਾਹ ਗੁਨਾਹ ਨਹੀਂ ਦਿਖਾਈ ਦੇ ਰਿਹਾ, ਕਤਲ ਕਤਲ ਨਹੀਂ ਦਿਖਾਈ ਦੇ ਰਿਹਾ, ਚੋਰੀ ਚੋਰੀ ਨਹੀਂ ਦਿਖਾਈ ਦੇ ਰਹੀ, ਮੂਰਖਤਾ ਮੂਰਖਤਾ ਨਹੀਂ ਦਿਖਾਈ ਦੇ ਰਹੀ। ਕਿਉਂ? ਅੰਧੇ, ਜਨਮ ਤੋਂ ਅੰਧੇ। ਕਥਾ ਸੁਣਦੇ ਸੁਣਦੇ, ਕੀਰਤਨ ਸੁਣਦੇ ਸੁਣਦੇ, ਬਾਣੀ ਦਾ ਪਾਠ ਜਪਦੇ ਜਪਦੇ ਪਹਿਲੇ ਪਰਮਾਤਮਾ ਨਹੀਂ ਦਿਖਾਈ ਦਿੰਦਾ, ਚਾਨਣਾ ਨਹੀਂ ਦਿਖਾਈ ਦਿੰਦਾ, ਅੰਧੇਰਾ ਦਿਖਾਈ ਦਿੰਦਾ, ਆਪਣੀ ਮੂਰਖਤਾ ਦਿਖਾਈ ਦਿੰਦੀ, ਗੁਨਾਹ ਦਿਖਾਈ ਦਿੰਦਾ। ਔਰ ਇਹ ਚੰਗਾ ਸ਼ਗਨ ਹੈ, ਚੰਗੀ ਗੱਲ ਹੈ। ਹਜ਼ਾਰਾਂ ਅਭਿਆਸੀਆਂ ਨੇ ਮੈਨੂੰ ਆਖਿਆ, ਗਿਆਨੀ ਜੀ ਅੱਗੇ ਪਿੱਛੇ ਤੇ ਅਸੀਂ ਚੰਗੇ ਹੁੰਦੇ ਹਾਂ, ਹੱਥ ਵਿੱਚ ਗੁਟਕਾ ਪਕੜ ਲੈਂਦੇ ਹਾਂ, ਪਾਠ ਕਰਦੇ ਹਾਂ, ਪਤਾ ਨਹੀਂ ਕਿੱਥੋਂ ਮਾੜੇ ਖਿਆਲ ਆ ਜਾਂਦੇ, ਬੜਾ ਮਨ ਦੁਖੀ ਹੁੰਦਾ ਹੈ, ਇਹ ਕੀ ਅੰਦਰ ਚੱਲਣ ਲੱਗ ਪਿਆ। ਇੱਕ ਚੰਗੇ ਹੀ ਸਤਸੰਗੀ ਨੇ ਅਦਕੀ ਪਟਨਾ ਸਾਹਿਬ ਮੈਨੂੰ ਰੋਂਦੇ ਹੋਇਆਂ ਕਿਹਾ, ਪੋਸੂ ਦੀ ਸਤਵੀਂ ਤੇ ਦਾਸ ਜਾਂਦਾ ਹੁੰਦਾ, ਹੁਣ ਵੀ ਦਾਸ ਨੇ ਕੱਲ ਪਟਨਾ ਸਾਹਿਬ ਜਾਣਾ ਹੈ। ਇੱਕ ਮਹਾਂਪੁਰਸ਼ਾਂ ਦੀ ਬਰਸੀ ਜੋ ਪੰਜਾਹ ਸੱਠ ਸਾਲ ਤੋਂ ਮਨਾਈ ਜਾ ਰਹੀ ਹੈ, ਦਾਸ ਤੀਹ ਪੈਂਤੀ ਸਾਲਾਂ ਤੋਂ ਜਾਂਦਾ ਹੈ। ਉਸ ਸਿੰਘ ਨੇ ਜਦ ਮੈਨੂੰ ਕਿਹਾ, ਗਿਆਨੀ ਜੀ, ਰੋਂਦੇ ਆਇਆ ਕਿਹਾ, ਕਹਿੰਦੇ ਵਾਹਿਗੁਰੂ ਵਾਹਿਗੁਰੂ ਜਪਦੇ ਆ, ਵਾਹਿਗੁਰੂ ਤੇ ਚੇਤੇ ਆਉਂਦਾ ਨਹੀਂ, ਗੁਨਾਹ ਹੀ ਆਉਂਦਾ, ਪਾਪ ਆਉਂਦਾ, ਬੜੀ ਪੀੜ ਆਉਂਦੀ ਹੈ, ਇਹ ਪਾਪ ਕਿਉਂ ਹੋਏ, ਕੀਤੇ ਨੇ, ਯਾਦ ਆਉਂਦਾ। ਮੈਂ ਕਿਹਾ ਅੰਧੇਰਾ ਦਿਖਾਈ ਦੇਣ ਲੱਗ ਪਿਆ, ਤੁਸੀਂ ਗਿਆਨੀ ਹੋ, ਤੁਸੀਂ ਸੁਜਾਖੇ ਹੋ। ਪਾਪੀ ਨੂੰ ਪਾਪ ਨਹੀਂ ਦਿਖਾਈ ਦਿੰਦੇ, ਪਾਪ ਬੁਰਾ ਪਾਪੀ ਕੋ ਪਿਆਰਾ। ਮਹਾਰਾਜ ਕਹਿੰਦੇ ਨੇ ਤੇ ਬੜਾ ਪਿਆਰਾ ਲੱਗਦਾ, ਚੰਗਾ ਲੱਗਦਾ। ਪਾਪ ਬੋਝ ਨਹੀਂ ਪ੍ਰਤੀਤ ਹੁੰਦਾ। ਮਹਾਰਾਜ ਦੇ ਵਾਕ, ਪਾਪ ਬੁਰਾ ਪਾਪੀ ਕੋ ਪਿਆਰਾ, ਉਹਨੂੰ ਤੇ ਪਿਆਰਾ ਲੱਗਦਾ। ਬੇਈਮਾਨੀ ਕੀਤੀ ਚੰਗੀ ਲੱਗਦੀ, ਚੋਰੀ ਦੀ ਸਫਲਤਾ ਮਿਲ ਗਈ ਹੈ, ਨੱਚਦਾ, ਜੇਬ ਕੱਟ ਲਈ ਹੈ ਕਿਸੇ ਦੀ, ਖੁਸ਼ ਹੁੰਦਾ, ਕਿਸੇ ਨੂੰ ਧੋਖਾ ਦਿੱਤਾ ਹੈ, ਪ੍ਰਸੰਨ ਹੁੰਦਾ, ਪ੍ਰਸੰਨ ਹੁੰਦਾ। ਦੇਖੇ ਨੇ ਐਸੇ ਜੋ ਚੋਰੀ ਕਰਕੇ ਪ੍ਰਸੰਨ ਹੁੰਦਾ ਹੈ, ਜੋ ਕਤਲ ਕਰਕੇ ਖੁਸ਼ ਹੁੰਦਾ ਹੈ, ਜੋ ਡਾਕਾ ਮਾਰ ਕੇ ਖੁਸ਼ ਹੁੰਦਾ ਹੈ, ਜੋ ਧੋਖਾ ਦੇ ਕੇ ਖੁਸ਼ ਹੁੰਦਾ ਹੈ, ਜੋ ਬੇਈਮਾਨੀ ਕਰਕੇ ਖੁਸ਼ ਹੁੰਦਾ ਹੈ, ਅਜੇ ਤੇ ਇਸ ਨੂੰ ਅੰਧੇਰਾ ਹੀ ਨਹੀਂ ਦਿਖਾਈ ਦਿੰਦਾ, ਅੰਦਰ ਅੰਧੇਰਾ ਨਹੀਂ ਦਿਖਾਈ ਦੇ ਰਿਹਾ। ਤੇ ਜਿਸ ਨੂੰ ਅੰਧੇਰਾ ਨਹੀਂ ਦਿਖਾਈ ਦਿੰਦਾ, ਉਹਨੂੰ ਰੋਸ਼ਨੀ ਕਿੱਥੋਂ ਦਿਖਾਈ ਦੇਗੀ? ਇਹ ਖਿਆਲ ਮੈਨੂੰ ਉਦੋਂ ਮਿਲਿਆ ਸੀ ਰਾਏਪੁਰ, ਜਦ ਗਿਆਨੀ ਭਗਵਾਨ ਸਿੰਘ ਨੇ ਆਖਿਆ, maskeen ji ਮੈਨੂੰ ਅੰਧੇਰੇ ਦਾ ਕੋਈ ਗਿਆਨ ਨਹੀਂ, ਅੰਧੇਰਾ ਕੀ ਹੁੰਦਾ ਹੈ ਮੈਨੂੰ ਕੁਛ ਵੀ ਪਤਾ ਨਹੀਂ।
ਮੈਂ ਪੰਜ ਸੱਤ ਮਿੰਟ ਸੋਚਦਾ ਰਿਹਾ ਸੀ ਉੱਥੇ ਬੈਠ ਕੇ, ਭਾਈ ਸਾਹਿਬ ਕਹਿ ਕੀ ਰਹੇ ਨੇ ਵੀ ਅੰਧੇਰੇ ਦਾ ਕੋਈ ਗਿਆਨ ਨਹੀਂ, ਕਿਉਂਕਿ ਆਮ ਤੇ ਇਹ ਆਖਿਆ ਜਾਂਦਾ ਅੰਧੇ ਕੀ ਦੁਨੀਆ ਮੇਂ ਅੰਧੇਰਾ ਅੰਧੇਰਾ। ਇਹ ਕਹਿੰਦੇ ਮੈਨੂੰ ਅੰਧੇਰੇ ਦਾ ਕੋਈ ਗਿਆਨ ਨਹੀਂ। ਵਾਕਈ ਅੰਧੇਰੇ ਨੂੰ ਦੇਖਣ ਵਾਸਤੇ ਵੀ ਅੱਖਾਂ 'ਚ ਰੋਸ਼ਨੀ ਚਾਹੀਦੀ ਹੈ, ਪਾਪ ਨੂੰ ਸਮਝਣ ਵਾਸਤੇ ਵੀ ਕੁਝ ਗਿਆਨ ਚਾਹੀਦਾ ਹੈ। ਜਦ ਬੇਈਮਾਨੀ ਬੇਈਮਾਨੀ ਦਿਖਾਈ ਦੇਵੇ ਤੇ ਬੇਈਮਾਨੀ ਬੋਝ ਬਣੇ, ਜਦ ਝੂਠ ਬੋਲਣਾ ਝੂਠ ਦਿਖਾਈ ਦੇਵੇ ਤੇ ਹਿਰਦੇ ਤੇ ਬੋਝ ਬਣੇ, ਜਦ ਪਾਪ ਕਰਨਾ ਪਾਪ ਦਿਖਾਈ ਦੇਵੇ ਤੇ ਹਿਰਦੇ ਨੂੰ ਤੜਪਾਵੇ ਤੇ ਗਿਆਨੀ ਹੋ ਗਿਆ। ਇਹਨੂੰ ਅੰਧੇਰਾ ਦਿਖਾਈ ਦੇਣ ਲੱਗ ਪਿਆ, ਇਹਦੀ ਅੱਖਾਂ ਵਿੱਚ ਰੋਸ਼ਨੀ ਆ ਗਈ ਹੈ, ਅੰਧੇਰਾ ਦਿਖਾਈ ਦੇਣ ਲੱਗ ਪਿਆ, ਰੋਸ਼ਨੀ ਦਿਖਾਈ ਦੇ ਗਈ। ਇਹਨੇ ਅੱਧਾ ਰਸਤਾ ਤੈਅ ਕਰ ਲਿਆ। ਇਹਨੂੰ ਪਾਪ ਪਾਪ ਦਿਖਾਈ ਦੇਣ ਲੱਗ ਪਿਆ, ਇਹ ਜ਼ਿਆਦਾ ਦਿਨ ਪਾਪ ਨਹੀਂ ਕਰ ਸਕੇਗਾ। ਇਹਨੂੰ ਮੂਰਖਤਾ ਮੂਰਖਤਾ ਦਿਖਾਈ ਦੇਣ ਲੱਗ ਪਈ ਹੈ, ਇਹ ਹੁਣ ਮੂਰਖਤਾ ਦੇ ਚ ਨਹੀਂ ਜੀਵੇਗਾ। ਇਹਨੂੰ ਬੇਈਮਾਨੀ ਬੇਈਮਾਨੀ ਦਿਖਾਈ ਦੇਣ ਲੱਗ ਪਈ ਹੈ ਔਰ ਹਿਰਦੇ ਦਾ ਬੋਝ ਬਣਨ ਲੱਗ ਪਈ ਹੈ, ਇਹ ਹੁਣ ਅੱਗੇ ਬੇਈਮਾਨੀ ਨਹੀਂ ਕਰ ਸਕੇਗਾ। ਇਹਨੂੰ ਝੂਠ ਝੂਠ ਦਿਖਾਈ ਦੇਣ ਲੱਗ ਪਿਆ ਔਰ ਹਿਰਦੇ ਤੇ ਬੋਝ ਬਣਦਾ ਹੈ, ਇਹ ਕਿੰਨੇ ਦਿਨ ਜੀਵੇਗਾ ਝੂਠ ਤੇ? ਨਹੀਂ ਜੀਵੇਗਾ। ਸਵੇਰੇ ਤੋਂ ਲੈ ਕੇ ਸ਼ਾਮ ਤੱਕ ਝੂਠ ਬੋਲਦੇ ਨੇ ਕਈ, ਬਿਨਾਂ ਲੋੜ ਤੋਂ ਬੋਲਦੇ ਨੇ, ਬੱਚਿਆਂ ਨਾਲ ਝੂਠ ਬੋਲਦੇ ਨੇ, ਪਰਿਵਾਰ ਨਾਲ ਝੂਠ ਬੋਲਦੇ ਨੇ, ਸੰਸਾਰ ਨਾਲ ਝੂਠ ਬੋਲਦੇ ਨੇ। ਝੂਠ ਝੂਠ ਦਿਖਾਈ ਨਹੀਂ ਦਿੰਦਾ, ਅੰਧੇਰਾ ਨਹੀਂ ਦਿਖਾਈ ਦਿੰਦਾ। ਹੁਣ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਅੰਧੇ ਇਹ ਨਾ ਆਖੀਆਂ ਜਿਨ ਮੁਖ ਲੋਇਣ ਨਾ, ਜਿਨ੍ਹਾਂ ਨੂੰ ਬਾਹਰ ਦਾ ਅੰਧੇਰਾ ਨਹੀਂ ਦਿਖਾਈ ਦਿੰਦਾ, ਪਦਾਰਥ ਨਹੀਂ ਦਿਖਾਈ ਦਿੰਦੇ, ਸੰਸਾਰ ਨਹੀਂ ਦਿਖਾਈ ਦਿੰਦੇ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਅੰਧੇ ਨਾ ਆਖ, ਨਹੀਂ ਅੰਧੇ, ਇਹਨਾਂ ਨੂੰ ਅੰਧੇ ਕਹਿਣ ਦੀ ਲੋੜ ਨਹੀਂ ਹੈ। ਅੰਧੇ ਇਹ ਨਾ ਆਖੀਆਂ ਜਿਨ ਮੁਖ ਲੋਇਣ ਨਾ ਆਏ, ਅੰਧੇ ਸੇਈ ਨਾਨਕਾ ਜੋ ਖਸਮੋਂ ਹੋਤੇ। ਜਿਨ੍ਹਾਂ ਨੂੰ ਖਸਮ ਨਹੀਂ ਦਿਖਾਈ ਦਿੰਦਾ, ਮਾਲਿਕ ਨਹੀਂ ਦਿਖਾਈ ਦਿੰਦਾ, ਪਰਮਾਤਮਾ ਨਹੀਂ ਦਿਖਾਈ ਦਿੰਦਾ, ਭਗਵਾਨ ਨਹੀਂ ਦਿਖਾਈ ਦਿੰਦਾ, ਇਹ ਅੰਧੇ ਨੇ। ਜਿਨ੍ਹਾਂ ਨੂੰ ਸੰਸਾਰ ਨਹੀਂ ਦਿਖਾਈ ਦਿੰਦਾ, ਇਹਨਾਂ ਅੰਧਿਆਂ ਦੀ ਤਾਦਾਦ ਬਹੁਤ ਥੋੜ੍ਹੀ ਹੈ, ਬਹੁਤ ਥੋੜ੍ਹੀ ਹੈ। ਬਹੁਤ ਵੱਡਾ ਇਕੱਠ ਹੋਵੇ ਤੇ ਕਿਧਰੇ ਇੱਕ ਦੋ, ਜ਼ਿਆਦਾ ਨਹੀਂ ਹੁੰਦਾ। ਸਾਰੀ ਦੁਨੀਆ ਵਿੱਚ ਐਸੇ ਅੰਧਿਆਂ ਦੀ ਤਾਦਾਦ ਬਹੁਤ ਥੋੜ੍ਹੀ ਹੈ, ਬਹੁਤ ਥੋੜ੍ਹੀ ਹੈ, ਜਿਨ੍ਹਾਂ ਨੂੰ ਸੰਸਾਰ ਨਹੀਂ ਦਿਖਾਈ ਦਿੰਦਾ, ਪਰਿਵਾਰ ਨਹੀਂ ਦਿਖਾਈ ਦਿੰਦਾ, ਪਦਾਰਥ ਨਹੀਂ ਦਿਖਾਈ ਦਿੰਦੇ। ਪਰ ਜਿਨ੍ਹਾਂ ਨੂੰ ਪਰਮਾਤਮਾ ਨਹੀਂ ਦਿਖਾਈ ਦਿੰਦਾ, ਐਸੇ ਅੰਧਿਆਂ ਨਾਲ ਤੇ ਸੰਸਾਰ ਭਰਿਆ ਪਿਆ।
ਸਾਰੀ ਦੁਨੀਆ ਅੰਧੀ। ਕੁੰਚਰ ਪੋਟ ਲੈ ਲੈ ਨਮਸਕਾਰੇ, ਬੂਝੀ ਕਾਜੀ ਨੇ ਅੰਧਿਆਰੇ। ਇਸ ਅੰਧੇ ਕਾਜ਼ੀ ਨੇ ਨਹੀਂ ਸਮਝਿਆ, ਨਹੀਂ ਸਮਝਿਆ। ਜਦ ਹਾਥੀ ਨੇ ਮੱਥਾ ਟੇਕਿਆ ਨਾ, ਤੇ ਸਿਕੰਦਰ ਲੋਧੀ ਨੂੰ ਹਾਥੀ ਤੇ ਗੁੱਸਾ ਆਇਆ ਵੀ ਖਿਲਾਂਦੇ ਪਿਲਾਂਦੇ ਅਸੀਂ ਹਾਂ ਤੇ ਮੱਥਾ ਟੇਕਦਾ ਕਬੀਰ ਨੂੰ, ਹੋਰ ਗੁੱਸੇ ਨਾਲ ਭਰ ਗਿਆ। ਗੰਗਾ ਚੜੀ ਹੋਈ ਸੀ, ਸਾਵਣ ਭਾਦਰੋਂ ਦੇ ਦਿਨ ਸਨ, ਪਾਣੀ ਬੜਾ ਗਹਿਰਾ ਵਗ ਰਿਹਾ ਸੀ। ਆਖੇ ਇਹਨੂੰ ਗੰਗਾ 'ਚ ਸੁੱਟ ਦਿਓ, ਬੰਨਿਆ ਹੋਇਆ ਤੇ ਸੀ, ਵੀ ਡੁੱਬ ਜਾਏਗਾ, ਤੜਪ ਤੜਪ ਕੇ ਮਰੇਗਾ। ਬੰਨਿਆ ਹੋਇਆ ਤੇ ਹੈ, ਹੱਥ ਪੈਰ ਤੇ ਬੰਨੇ, ਸੁੱਟ ਦਿੱਤਾ ਗਿਆ ਗੰਗਾ 'ਚ। ਹੈਰਾਨਗੀ ਦੀ ਗੱਲ, ਜਿਹੜੀਆਂ ਲਹਿਰਾਂ ਮਨੁੱਖ ਨੂੰ ਡੋਬ ਕੇ ਰੱਖ ਦਿੰਦੀਆਂ ਨੇ, ਉਹਨਾਂ ਲਹਿਰਾਂ ਨੇ ਕਬੀਰ ਨੂੰ ਕਿਨਾਰੇ ਤੇ ਲਾ ਦਿੱਤਾ।